ਜੈ ਭੀਮ, ਜੈ ਭਾਰਤ। ਦੋਸਤੋ, ਮਹਾਤਮਾ ਜੋਤੀਬਾ ਫੂਲੇ, ਸਵਿਤਰੀਬਾ ਫੂਲੇ, ਮਾਤਾ ਫਾਤਿਮਾ ਸ਼ੇਖ, ਪੰਥ ਰਤਨ ਗਿਆਨੀ ਦਿੱਤ ਸਿੰਘ ਜੀ ਅਤੇ ਪ੍ਰੋਫੈਸਰ ਸਰਦਾਰ ਗੁਰਮੁਖ ਸਿੰਘ ਜੀ ਦੇ ਅਧਿਆਪਕ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਅਧਿਆਪਕ ਦਿਵਸ ਜੋ ਇੱਕ ਬੱਚੇ ਦੀ, ਇੱਕ ਵਿਦਿਆਰਥੀ ਦੀ ਜ਼ਿੰਦਗੀ ਨੂੰ ਬਣਾਉਂਦਾ ਹੈ ਤੇ ਉਸ ਦੇ ਸੁਪਨਿਆਂ ਨੂੰ ਸਜਾਉਂਦਾ ਹੈ। ਅਧਿਆਪਕ ਸਾਡੀ ਜ਼ਿੰਦਗੀ ਦੇ ਵਿੱਚ ਕਿੰਨੇ ਅਹਿਮ ਨੇ, ਕਿੰਨੀ ਉਹਨਾਂ ਦੀ ਇੰਪੋਰਟੈਂਸ ਹੈ, ਇਹ ਹਰ ਇੱਕ ਜਾਣਦਾ ਹੈ, ਕਿਉਂਕਿ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਅਧਿਆਪਕ ਆਏ ਨੇ ਔਰ ਆਉਂਦੇ ਰਹਿਣਗੇ। ਅੱਜ ਮਾਤਾ ਸਵਿਤਰੀ ਬਾਈ ਫੂਲੇ, ਮਹਾਤਮਾ ਜੋਤੀਬਾ ਫੂਲੇ ਤੇ ਹੋਰ ਸ਼ਖਸੀਅਤਾਂ ਨੂੰ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਅਧਿਆਪਕ ਦਿਵਸ ਤੇ ਯਾਦ ਕਰਦੇ ਹਾਂ। ਅਧਿਆਪਕ ਦਿਵਸ ਜੋ ਰਹਿੰਦੀ ਦੁਨੀਆ ਤੱਕ ਜਿਨ੍ਹਾਂ ਦਾ ਨਾਮ ਰਹਿੰਦਾ ਹੈ, ਉਹ ਅਧਿਆਪਕ ਜਿਨ੍ਹਾਂ ਨੇ ਉਹਨਾਂ ਔਰਤਾਂ ਨੂੰ, ਜਿਨ੍ਹਾਂ ਦੀ ਮਤਲਬ ਕਹਿ ਸਕਦੇ ਹਾਂ ਕਿ ਜ਼ਿੰਦਗੀ ਜਿਹੜੀ ਹੈ ਉਹ ਕਿਸੇ ਨਰਕ ਨਾਲੋਂ ਘੱਟ ਨਹੀਂ ਸੀ। ਉਹ ਔਰਤਾਂ ਜੋ ਘਰ ਦੀ ਚਾਰ ਦੀਵਾਰੀ ਵਿੱਚ ਬੰਦ, ਉਹ ਬੱਚੀਆਂ ਜੋ ਆਪਣੇ ਸੁਪਨਿਆਂ ਨੂੰ ਕਿਸੇ ਨਾਲ ਸਾਂਝਾ ਵੀ ਨਹੀਂ ਕਰ ਸਕਦੀਆਂ ਸੀ, ਬੋਲਣ ਦਾ ਕੋਈ ਅਧਿਕਾਰ ਨਹੀਂ ਸੀ, ਹਮੇਸ਼ਾ ਪਰਦੇ 'ਚ ਰਹਿਣਾ। ਤੁਸੀਂ ਮਹਿਸੂਸ ਕਰੋ ਕਿ ਉਹ ਬੱਚੀ ਜੋ ਇਸ ਜ਼ਮੀਨ ਦੇ ਉੱਪਰ ਜਿਸ ਦਾ ਕਦਮ ਪਿਆ ਹੈ, ਜ਼ਰਾ ਸੋਚੋ ਜੇਕਰ ਉਹ ਇੱਕ ਕਦਮ ਚੱਕਣ ਲਈ ਕਿਸੇ ਦਾ ਸਹਾਰਾ ਮੰਗਦੀ ਹੈ ਤਾਂ ਉਸ ਵੇਲੇ ਉਸ ਨੂੰ ਸਹਾਰਾ ਨਹੀਂ ਸੀ ਦਿੱਤਾ ਜਾਂਦਾ। ਅੱਜ ਸਾਡੀਆਂ ਧੀਆਂ, ਸਾਡੀਆਂ ਭੈਣਾਂ ਦੇਸ਼ ਦੀ ਤਰੱਕੀ, ਦੇਸ਼ ਦੀ ਆਨ ਬਾਨ ਸ਼ਾਨ ਵਿੱਚ ਬਹੁਤ ਜ਼ਿਆਦਾ ਜ਼ੋਰ ਲਗਾ ਰਹੀਆਂ ਨੇ, ਆਪਣਾ ਯੋਗਦਾਨ ਪਾ ਰਹੀਆਂ ਨੇ। ਅੱਜ ਅਧਿਆਪਕ ਦਿਵਸ ਤੇ ਇਹਨਾਂ ਸ਼ਖਸੀਅਤਾਂ ਨੂੰ ਆਪਾਂ ਇਸ ਕਰਕੇ ਯਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਔਰਤ ਦੀ ਹਨੇਰੇ 'ਚ ਬੀਤ ਰਹੀ ਜ਼ਿੰਦਗੀ ਨੂੰ ਉਜਾਲਿਆਂ ਦੇ ਵਿੱਚ ਲੈ ਕੇ ਆਂਦਾ। ਜੋਤੀਬਾ ਫੂਲੇ ਜੀ ਨੇ ਵਿਧਵਾ ਤੇ ਔਰਤਾਂ ਦੀ ਭਲਾਈ ਲਈ ਬੇਸ਼ੁਮਾਰ ਕੰਮ ਕੀਤੇ ਨੇ। ਉਹਨਾਂ ਨੇ ਕਿਸਾਨਾਂ ਦੀ ਹਾਲਤ ਦੇ ਵਿੱਚ ਸੁਧਾਰ ਕਰਨ ਦੇ ਯਤਨ ਵੀ ਬਹੁਤ ਕੀਤੇ ਨੇ। ਜਿੱਥੇ ਔਰਤਾਂ ਦੀ ਜ਼ਿੰਦਗੀ ਸੁਧਾਰਨ ਦਾ ਬੀੜਾ ਚੁੱਕਿਆ, ਉੱਥੇ ਕਿਸਾਨ, ਮਜ਼ਦੂਰ, ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਵੀ ਉਹਨਾਂ ਨੇ ਕਈ ਯਤਨ ਕੀਤੇ। ਔਰਤਾਂ ਦੀ ਸਥਿਤੀ ਸੁਧਾਰਨ ਅਤੇ ਉਹਨਾਂ ਦੀ ਸਿੱਖਿਆ ਲਈ 1854 ਦੇ ਵਿੱਚ ਉਹਨਾਂ ਨੇ ਇੱਕ ਸਕੂਲ ਖੋਲ੍ਹ ਦਿੱਤਾ ਸੀ। ਸਕੂਲ ਖੋਲ੍ਹਣ ਤੋਂ ਬਾਅਦ ਉਹਨਾਂ ਨੂੰ ਜਿਹੜੀਆਂ ਦਿੱਕਤਾਂ ਆਈਆਂ, ਉਹ ਤੁਸੀਂ ਜੋਤੀਬਾ ਫੂਲੇ ਜੀ ਦੀ ਅਤੇ ਮਾਤਾ ਸਵਿਤਰੀ ਬਾ ਫੂਲੇ ਜੀ ਦੀ ਜ਼ਿੰਦਗੀ ਤੇ ਬਣੀ ਫਿਲਮ ਵੇਖ ਸਕਦੇ ਹੋ। ਇਹ ਇਸ ਤਰ੍ਹਾਂ ਦਾ ਦੇਸ਼ ਦਾ ਪਹਿਲਾ ਸਕੂਲ ਸੀ। ਪਹਿਲਾ ਸਕੂਲ ਮਤਲਬ 1854 ਦੇ ਵਿੱਚ ਜੋਤੀਬਾ ਫੂਲੇ ਜੀ ਨੇ ਖੋਲ੍ਹਿਆ ਸੀ। ਅਧਿਆਪਕ ਨਾ ਮਿਲਣ ਕਰਕੇ ਕੁਝ ਦਿਨ ਉਹਨਾਂ ਨੇ ਆਪ ਇਸ ਕੰਮ ਨੂੰ ਆਪਣੀ ਪਤਨੀ ਸਵਿਤਰੀ ਬਾ ਫੂਲੇ ਜੀ ਦੇ ਸਮਰਥਨ ਨੂੰ ਲੈ ਕੇ, ਉਹਨਾਂ ਦੇ ਸਹਿਯੋਗ ਨੂੰ ਲੈ ਕੇ, ਉਹਨਾਂ ਦੇ ਕਹਿ ਸਕਦੇ ਹਾਂ ਕਿ ਉਹਨਾਂ ਦੀ ਮਦਦ ਨੂੰ ਲੈ ਕੇ ਇਹਨਾਂ ਨੇ ਸਕੂਲ ਚਲਾਇਆ। ਦੋਸਤੋ, ਹੁਣ ਆਪਾਂ ਜੇਕਰ ਇਹਨਾਂ ਦੀ ਸਿੱਖਿਆ ਦੀ ਗੱਲ ਕਰੀਏ ਤਾਂ ਸਵਿਤਰੀ ਬਾਈ ਫੂਲੇ ਜੀ ਦੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਹੈ ਮਹਾਤਮਾ ਜੋਤੀਬਾ ਫੂਲੇ ਜੀ ਦਾ। ਲੇਕਿਨ ਉਹਨਾਂ ਦੇ ਕੋਲੋਂ ਐਜੂਕੇਸ਼ਨ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਨੇ ਬਕਾਇਦਾ ਤੌਰ ਤੇ ਔਰਤਾਂ ਨੂੰ, ਮਤਲਬ ਉਸ ਵੇਲੇ ਦੀਆਂ ਬੱਚੀਆਂ ਨੂੰ ਔਰ ਪਲੱਸ ਔਰਤਾਂ ਨੂੰ ਐਜੂਕੇਸ਼ਨ ਦੇਣ ਦਾ ਬੀੜਾ ਚੁੱਕਿਆ। ਇਸ ਬੀੜੇ ਨੂੰ ਚੁੱਕਣ ਲਈ ਉਹਨਾਂ ਨੂੰ ਜਿਹੜੀਆਂ ਜਿਹੜੀਆਂ ਦਿੱਕਤਾਂ ਆਈਆਂ, ਉਹ ਤੁਸੀਂ ਸਭ ਜਾਣਦੇ ਹੋ। ਲੇਕਿਨ ਉਹ ਆਪਣੇ ਮਿਸ਼ਨ ਤੋਂ ਪਿੱਛੇ ਨਹੀਂ ਹਟੇ। ਉਹ ਆਪਣੇ ਮਿਸ਼ਨ ਤੋਂ ਬਿਲਕੁਲ ਪਿੱਛੇ ਨਹੀਂ ਹਟੇ। ਉਹ ਆਪਣੇ ਕਦਮ ਨੂੰ ਅੱਗੇ ਅੱਗੇ ਵਧਾਉਂਦੇ ਰਹੇ ਔਰ ਉਹ ਕਦਮ ਜਿਹੜਾ ਅੱਜ ਦੁਨੀਆ ਯਾਦ ਕਰਦੀ ਹੈ, ਅੱਜ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਮਹਾਤਮਾ ਜੋਤੀਬਾ ਫੂਲੇ ਜੀ ਔਰ ਮਾਤਾ ਸਵਿਤਰੀ ਬਾ ਫੂਲੇ ਜੀ ਨੂੰ ਯਾਦ ਕਰਦੇ ਹਾਂ ਅਧਿਆਪਕ ਦਿਵਸ ਤੇ, ਕਿਉਂਕਿ ਇਹਨਾਂ ਨੇ ਆਪਣੀ ਜ਼ਿੰਦਗੀ ਨੂੰ ਜ਼ਮੀਨ ਤੋਂ ਸ਼ੁਰੂ ਕੀਤਾ ਹੈ ਉਹਨਾਂ ਬੱਚਿਆਂ ਦੇ ਸੁਨਹਿਰੀ ਭਵਿੱਖ ਨੂੰ ਲੈ ਕੇ। ਉਹਨਾਂ ਨੇ ਕਿਸੇ ਦੀ ਗਾਲੀ ਦੀ ਪਰਵਾਹ ਨਹੀਂ ਕੀਤੀ, ਚਿੱਕੜ ਸੁੱਟਣ ਦੀ ਪਰਵਾਹ ਨਹੀਂ ਕੀਤੀ ਔਰ ਉਹ ਆਪਣੀ ਮਸਤੀ ਭਰੀ ਚਾਲ ਚੱਲਦੇ ਰਹੇ ਔਰ ਆਪਣੇ ਮਿਸ਼ਨ ਨੂੰ ਫਤਿਹ ਕਰਦੇ ਰਹੇ। ਸੋ ਦੋਸਤੋ, ਅਧਿਆਪਕ ਦਿਵਸ ਤੇ ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਦੀ ਬਦੌਲਤ ਅੱਜ ਸਾਡੀਆਂ ਭੈਣਾਂ ਉੱਚੇ ਉੱਚੇ ਅਹੁਦਿਆਂ ਦਾ ਆਨੰਦ ਮਾਣ ਰਹੀਆਂ ਨੇ, ਦੇਸ਼ ਦੀ ਤਰੱਕੀ 'ਚ ਯੋਗਦਾਨ ਪਾ ਰਹੀਆਂ ਨੇ ਔਰ ਮਾਤਾ ਸਵਿਤਰੀ ਬਾਈ ਫੂਲੇ ਜੀ ਦੇ ਔਰ ਮਹਾਤਮਾ ਜੋਤੀਬਾ ਫੂਲੇ ਜੀ ਦੇ ਔਰ ਮਾਤਾ ਫਾਤਿਮਾ ਸ਼ੇਖ ਜੀ ਦੀ ਬਦੌਲਤ ਇਹਨਾਂ ਲੋਕਾਂ ਨੇ ਐਜੂਕੇਸ਼ਨ ਪ੍ਰਾਪਤ ਕੀਤੀ ਔਰ ਉਸ ਐਜੂਕੇਸ਼ਨ ਦਾ ਅੱਜ ਤੁਸੀਂ ਸਾਰਾ ਯੋਗਦਾਨ ਵੇਖ ਸਕਦੇ ਹੋ। ਸੋ ਅਧਿਆਪਕ ਦਿਵਸ ਤੇ POSU-NAMA ਚੈਨਲ ਵੱਲੋਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ।